ਜਿਹੜੀ ਇਹ ਠੰਡ ਦੇ ਵਿੱਚ ਖੜੀ ਹੈ, ਤੁਸੀਂ ਸਾਰਾ ਦਿਨ ਕੀ ਕਰਦੇ ਹੋ ਦੱਸੋ ਜੀ? ਤੁਸੀਂ ਇਸ ਵੇਲੇ ਨੋ ਨੋ ਗਲਤ ਕਰ ਰਹੇ ਹੋ ਤੁਸੀਂ।
ਸਵੇਰੇ ਵੀ ਪਰਚੀਆਂ ਕੱਟੀਆਂ ਨੇ।
ਤੇ ਇੱਧਰ ਆਓ, ਤੁਸੀਂ ਗੱਲ ਕਰੋ। ਇਹ ਵਿਚਾਰੇ ਗਰੀਬ ਲੋਕ ਘਰ ਜਾ ਕੇ ਰੋਟੀ ਬਣਾਉਣਗੇ ਕਿ ਤੁਹਾਡੇ ਕਿੰਨੇ ਦੇਰ ਤੋਂ ਖੜੇ ਤੁਸੀਂ ਇੱਥੇ?
8 ਵਜੇ ਤੋਂ ਪਹਿਲਾਂ, 7 ਵਜੇ ਦੇ।
7 ਵਜੇ ਤੋਂ ਲੋਕ। ਪਰ ਮੇਰੀ ਗੱਲ ਸੁਣੋ ਨਾ, ਇਹ ਟਾਈਮ ਨਹੀਂ ਹੈ ਨਾ ਜੀ, ਗਲਤ ਗੱਲ ਤੁਸੀਂ ਕਰ ਰਹੇ। ਇਹਦਾ ਮਤਲਬ ਹੈ ਭੀਖ ਮੰਗੇ ਨਹੀਂ, ਅਸੀਂ ਲੋਕ ਭੀਖ ਮੰਗੇ ਨਹੀਂ ਜਿਹੜੇ ਤੁਹਾਡੇ ਕੋਲ ਰਾਸ਼ਨ ਲੈ ਰਹੇ। ਇਹ ਸਾਡਾ ਹੱਕ ਹੈ ਜੀ। ਨੋ, ਇਹ ਸਾਡਾ ਹੱਕ ਹੈ ਜੀ। ਇਹ ਅੱਜ ਦੀ ਗੱਲ ਨਹੀਂ, ਹਮੇਸ਼ਾ ਹੀ ਤੁਹਾਡੀ ਚਾਰ ਵਾਰੀ ਦੀ ਕੰਪਲੇਂਟ ਹੈ। ਬਿਲਕੁਲ ਤੁਹਾਡੀ ਕੰਪਲੇਂਟ। ਨੋ ਨੋ ਨੋ, ਗਲਤ ਨਹੀਂ ਗੱਲ ਕਰਨੀ ਮੇਰੀ ਗੱਲ। ਅਸੀਂ ਲੋਕ ਗਰੀਬ ਨਹੀਂ ਹੈਗੇ, ਅਸੀਂ ਭੀਖ ਮੰਗੇ ਨਹੀਂ, ਇਹ ਸਾਡਾ ਹੱਕ ਹੈ, ਅਸੀਂ ਲੈ ਰਹੇ ਤੁਹਾਡੇ ਤੋਂ। ਇਹਦੇ ਟਾਈਮਿੰਗ ਹੈ। ਇਹ ਨਹੀਂ ਵੀ ਤੁਸੀਂ ਰਾਤ ਨੂੰ 9 ਵਜੇ ਆ ਕੇ ਤੁਸੀਂ ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਾ ਲਓ ਠੰਡ ਦੇ ਵਿੱਚ। ਇੱਕ ਆਪਣੇ ਬੱਚੇ ਸੰਭਾਲਣ ਜਾ ਕੇ ਰੋਟੀਆਂ ਬਣਾਉਣ ਘਰ ਵਾਲਿਆਂ ਵਾਸਤੇ ਕਿ ਤੁਹਾਡੀ ਤੇ ਲਾਈਨ 'ਚ ਖੜਨ? ਤੁਸੀਂ ਸਾਰਾ ਦਿਨ ਕੀ ਕਰ ਰਹੇ ਹੋ ਦੱਸੋ ਇੱਕ ਮਿੰਟ? ਤੁਹਾਡਾ ਟਾਈਮਿੰਗ ਸਰ ਸਵੇਰ ਦੀ ਹੈ, ਰਾਤ ਦੀ ਨਹੀਂ ਹੈ। ਨੋ ਨੋ ਨੋ, ਅਸੀਂ ਤਾਂ ਹੁਣ ਦੀ ਗੱਲ ਕਰਦੇ ਕਿ ਮੈਂ ਸਰ ਤੁਹਾਡੇ ਨਾਲ ਮੌਕੇ ਦੀ ਗੱਲ ਕਰ ਰਿਹਾ ਵੀ ਇਹਨਾਂ ਦਾ ਕਸੂਰ ਕੀ ਹੈ। ਨਹੀਂ, ਇਹ ਤਾਂ ਕਿਤੇ ਮਰਜ਼ੀ ਨਾਲ, ਇਹ ਆਪਣੀ ਮਰਜ਼ੀ ਨਾਲ ਨਹੀਂ ਆਉਂਦੇ। ਜਦੋਂ ਸੁਣੋ, ਜਦੋਂ ਤੁਸੀਂ ਖੋਲਣੀ ਹੈ ਉਦੋਂ ਹੀ ਉਹਨਾਂ ਨੇ ਆਉਣਾ। ਜਦੋਂ ਤੁਸੀਂ ਖੋਲਣੀ, ਇਹਨਾਂ ਨੂੰ ਨਾ ਕਹੋ, ਇਹਨਾਂ ਨੂੰ ਵਾਰਨਿੰਗ ਨਹੀਂ ਦੇਣੀ, ਹੁਣ ਇਹਨਾਂ ਨੂੰ ਅਟੈਂਡ ਕਰਕੇ ਜਾਓ।
ਸਰ, ਮਸ਼ੀਨ ਖਰਾਬ ਰਹਿੰਦੀ ਜਦੋਂ ਮਸ਼ੀਨ ਖਰਾਬ ਰਹਿੰਦੀ
ਸਰਵਰ ਸਲੋ ਰਹਿੰਦਾ ਹੈ।
ਜਿੰਨਾ ਮਰਜ਼ੀ ਸਰਵਿਸ ਰੋਡ ਆ, ਸਾਰਾ ਸ਼ਹਿਰ ਹੈਗਾ। ਸਾਰੇ ਨੋ ਨੋ, ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਿਲ ਰਹੀ ਹੈ, ਇੱਥੇ ਕਾਹਨੂੰ ਇਹਨਾਂ ਨੂੰ ਮਿਲ ਰਹੀ ਹੈ?
ਕੱਲ੍ਹ ਵੀ 4 ਘੰਟੇ ਖੜੇ ਰਹੇ ਆ।
ਤੇ ਤੁਸੀਂ ਆਪਣੇ ਡਿਪੂ ਬੰਦ ਕਰਵਾ ਦਿਓ ਨਾ, ਕਿਸੇ ਹੋਰ ਨੂੰ ਗਰੀਬ ਦਿਓ, ਕਿਸੇ ਨੂੰ ਰੋਟੀ ਖਵਾ ਦਿਓ। ਗਲਤ ਗੱਲ ਹੈ। ਇਹਦੇ 6-6 ਵਜੇ ਦੇ।
ਸਰ, ਕੱਲ੍ਹ ਵੀ 4 ਘੰਟੇ ਖੜੇ ਰਹੇ
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ। ਹਾਂ, ਕੱਲ੍ਹ
ਕੱਲ੍ਹ 4 ਘੰਟੇ ਖੜੇ ਰਹੇ ਆ, ਬਾਅਦ ਚ ਬਾਰੀ ਆਈ ਤੇ ਕਹਿੰਦੇ ਮਸ਼ੀਨ ਖਰਾਬ ਹੋ ਗਈ।
ਇਹ ਕੋਈ ਜਵਾਬ ਥੋੜ੍ਹੀ ਹੈਗਾ। ਕੱਲ੍ਹ ਕਿੰਨੇ ਵਜੇ ਖੜੇ ਆਏ ਸੀ ਤੁਸੀਂ?
ਸਰ, ਅਸੀਂ 11 ਵਜੇ ਘਰੋਂ ਆਏ ਹਾਂ, ਦੋ ਸਵਾ ਦੋ ਗਏ ਆ।
2 ਘੰਟੇ ਨਾਲ ਰੋਕ ਕੇ ਗਈ ਆ ਤੇ ਜਦੋਂ ਇਹਦੀ ਵਾਰੀ ਆਈ, ਕਾਊਂਟਰ ਤੇ ਸੀ। ਉਸ ਤੋਂ ਬਾਅਦ ਰਾਤ ਨੂੰ 8 ਵਜੇ ਆਈ ਹੈ ਜੀ। ਰਾਤ ਨੂੰ 8 ਵਜੇ ਆਈ, ਇਹਨੂੰ ਕਹਿੰਦੇ ਟਾਈਮ ਖਤਮ ਹੋ ਗਿਆ, ਤੁਸੀਂ ਜਾਓ, ਕੱਲ੍ਹ ਸ਼ਾਮੀ 8 ਵਜੇ।
ਸਰ, ਸਵੇਰੇ 8 ਵਜੇ ਬੱਚਿਆਂ ਦਾ ਵੀ ਟਾਈਮ ਹੁੰਦਾ ਤੇ ਪਰਚੀਆਂ ਕਟਾਉਣ ਆ ਜਾਈਏ।
ਮੈਂ ਗੱਲ ਇਹ ਨਹੀਂ ਕਰਨ ਆਇਆ। ਪਹਿਲੀ ਗੱਲ ਤੇ ਇਹ ਟਾਈਮ ਹੀ ਨਹੀਂ ਹੈਗਾ ਵੀ ਤੁਸੀਂ ਲੋਕਾਂ ਨੂੰ ਇਸ ਵੇਲੇ ਰਾਸ਼ਨ ਦਿਓ, ਠੀਕ ਹੈ ਨਾ? ਤੁਹਾਡਾ ਟਾਈਮ ਹੈ ਸਵੇਰ ਦਾ। ਰਾਤ ਨੂੰ ਇਹ ਲੋਕ ਵਿਚਾਰੇ, ਇਹਨਾਂ ਦੇ ਹਸਬੈਂਡ ਬਾਹਰੋਂ ਮਜ਼ਦੂਰੀ ਕਰਕੇ ਆ ਰਹੇ, ਕੋਈ ਦੁਕਾਨ ਤੋਂ ਆ ਰਿਹਾ, ਉਹ ਵਿਚਾਰੇ ਰੋਟੀ ਘਰ ਵਾਸਤੇ ਆਪਣੇ ਘਰ ਦੇ ਬੱਚਿਆਂ ਨੂੰ ਸੰਭਾਲਣਗੇ, ਤੁਹਾਡੇ ਵਾਸਤੇ ਲਾਈਨਾਂ ਲੱਗਣ? ਇਹ ਭੀਖ, ਅਸੀਂ ਲੋਕ ਭੀਖ ਮੰਗੇ ਨਹੀਂ ਹੈ, ਇਹ ਸਾਡਾ ਹੱਕ ਹੈ ਜਿਹੜਾ ਅਸੀਂ ਮੰਗਦੇ। ਪਰ ਇਹ ਤੁਸੀਂ ਗਲਤ ਗੱਲ ਕਰ ਰਹੇ ਹੋ। ਇਹ ਦੇਖੋ, ਸੁਣੋ, ਇਹ ਗਲਤ ਗੱਲ ਤੁਸੀਂ ਕਰ ਰਹੇ ਹੋ।
ਲੋਕ ਆਪ ਖੜੇ ਨੇ, ਇਹਨਾਂ ਨੂੰ ਪੁੱਛੋ।
ਲੋਕਾਂ ਨੂੰ ਜੇ ਤੁਸੀਂ ਦਿਓਗੇ ਨਹੀਂ ਤਾਂ ਖੜਨਗੇ ਨਾ ਜੀ। ਜਦੋਂ ਲੋਕਾਂ ਨੂੰ ਤੁਸੀਂ ਬੁਲਾਇਆ ਹੀ ਆ ਸ਼ਾਮ ਨੂੰ ਕੱਲ੍ਹ 8 ਵਜੇ ਆਓ, ਤਾਂ ਕਿੱਦਾਂ ਆਉਣ ਸਵੇਰੇ?
ਮੈਂ ਕਿਹਨੂੰ ਕਿਹਾ ਜੀ ਸਵੇਰੇ ਆਉਣਾ?
ਤੁਹਾਡੇ ਸਾਹਮਣੇ ਕਹਿ ਰਹੇ ਜੀ ਕਿ ਕੱਲ੍ਹ ਸ਼ਾਮ ਨੂੰ 8 ਵਜੇ ਆਉਣਾ। ਗਲਤ ਨਾ ਕਰ ਰਹੇ ਹੋ।
ਬੱਚੇ ਸਕੂਲੇ ਸਵੇਰੇ ਭੇਜਣੇ ਹੁੰਦੇ ਉਹਨਾਂ ਨੇ।
ਮੇਰਾ ਬੇਟਾ ਵੀ ਆਇਆ ਸਵੇਰੇ, ਕਹਿੰਦਾ ਰਾਤੀ 8 ਵਜੇ, ਰਾਤੀ 8 ਵਜੇ।
ਜਲਦੀ ਆਇਆ ਸੀਗਾ। ਤੁਸੀਂ ਉਹ ਕਹਿੰਦੇ ਨੇ ਗਲਤ ਗੱਲ ਕਰ ਰਹੇ ਹੋ। ਜਿਹੜੀ ਗੱਲ ਗਲਤ ਹੈ, ਉਹ ਗਲਤ। ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ, ਤੁਸੀਂ ਗਲਤ ਕਰ ਰਹੇ ਹੋ।
ਮੈਂ ਹੁਣ ਪਰਚੀਆਂ
ਟੇਕ it action, action ਨਹੀਂ ਹੁਣ ਦੇਣਗੇ ਜੀ ਰਾਜ, ਮੈਂ ਕੋਲ ਖੜਾ ਜੀ, ਸਭ ਨੂੰ ਦੇ ਕੇ ਜਾਣਗੇ, ਸਭ ਨੂੰ ਦੇ ਕੇ ਜਾਣਗੇ। ਕੱਲ ਸਵੇਰ ਤੋਂ ਲਾਓ, ਸ਼ਾਮ ਦਾ ਕੀ ਮਤਲਬ ਹੈ? ਜੇ ਤੁਹਾਡੇ ਕੋਲ ਟਾਈਮ, ਸਰ ਸੁਣੋ ਮੇਰੀ ਗੱਲ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਹਾਡੇ ਕੋਲ ਸਰ ਟਾਈਮ ਨਹੀਂ ਹੈਗਾ। ਗੱਲ ਸੁਣੋ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਲੋਕਾਂ ਕੋਲ ਟਾਈਮ ਹੈਗਾ ਵਾ, ਤੁਹਾਡੇ ਕੋਲ ਟਾਈਮ ਨਹੀਂ ਹੈ। ਤੁਹਾਡੀ ਹੀ ਗਲਤੀ ਹੈ ਜੀ। ਤੁਸੀਂ ਮੈਡਮ ਮੇਰੀ ਗੱਲ ਸੁਣੋ ਇੱਕ ਮਿੰਟ। ਤੁਸੀਂ ਇਹਨਾਂ ਨੂੰ ਕਹਿ ਰਹੇ ਹੋ ਹੁਣ ਕੱਲ 8 ਵਜੇ ਰਾਤ ਨੂੰ ਆਉਣਾ।
ਮੈਂ ਨਹੀਂ ਕਿਹਾ ਕਿਸੇ।
ਤੁਹਾਡੇ ਸਾਹਮਣੇ ਕਹਿ ਰਹੇ ਜੀ।
ਤੇ ਇੰਨੀ ਰਾਤ ਨੂੰ ਮਾਤਾ ਜੀ ਤੁਹਾਨੂੰ ਦੁਬਾਰਾ ਬੁਲਾਇਆ ਗਿਆ ਉਹਨਾਂ ਨੇ?
ਨਹੀਂ, ਮੈਂ ਤਾਂ ਫਿਰ ਆਣਾ ਹੀ ਸੀ, ਮੈਂ ਤਾਂ ਆਪਣੀ ਆਪਣੀ ਜ਼ਰੂਰਤ ਨੂੰ ਆਣਾ ਸੀ ਆਪਣੀ ਨੂੰ।
ਠੀਕ ਹੈ।
ਉਹਨਾਂ ਦੇ
ਦੇ ਬੁਖਾਰ ਦੇ ਨਾਲ ਗੋਡੇ 'ਚ ਦਰਦ ਵਗੈਰਾ ਹੈਗੀ, ਸਾਡੇ ਕੋਲ ਨਹੀਂ ਖੜੇ ਹੋਇਆ ਜਾਂਦਾ। ਬੱਚਿਆਂ ਕਰਕੇ ਦੇਖੋ ਬੱਚੇ ਕਿੱਦਾਂ ਆਏ ਪਏ, ਮੁਸ਼ਕਲ ਹੋ
ਕਿੱਦਾਂ ਲੈ ਕੇ ਆ ਰਹੇ ਬੱਚੇ ਨੂੰ? ਕੱਲ ਵੀ ਆਏ, ਅੱਜ ਫੇਰ ਆਏ।
ਪਹਿਲਾਂ ਵੀ ਕਾਰਡ ਸੀਗਾ, ਸਾਡੇ ਫੈਮਿਲੀ ਫੋਟੋ ਸੀ, ਆਧਾਰ ਕਾਰਡ ਵੀ ਆ, ਫੈਮਿਲੀ ਫੋਟੋ ਖਿਚਾ ਕੇ ਵੀ ਇਹਨਾਂ ਦਿੱਤੀ, ਉਹਦਾ ਨਾਮ ਕੱਟਦਾ, ਬਾਕੀ ਪੰਜ ਜਣਿਆਂ ਦਾ ਪਾਤਾ ਇਹਨਾਂ ਨੇ।
ਪਤਾ ਨਹੀਂ, ਉਹ ਤਾਂ ਕਹਿ ਰਹੇ ਕਾਰਡ ਲਿਆਣਗੇ ਤਾਂ ਪਤਾ ਲੱਗੇਗਾ ਆਨਲਾਈਨ।
ਨਹੀਂ, ਕਾਰਡ ਵੀ ਲਿਆਇਆ, ਫੇਰ ਕਹਿੰਦੇ ਦਾਣਾ ਮੰਡੀ ਭੱਜੋ, ਅਸੀਂ
ਕਿੰਨੇ ਸਾਲ ਪਹਿਲਾਂ ਹੋਇਆ ਇਦਾਂ ਸਲਾਮ ਦਾ?
ਕਾਰਡ ਵੀ ਲੈ ਕੇ ਆ।
ਤੁਸੀਂ ਹੁਣੇ ਲਿਆਓ, ਆਪਾਂ ਹੁਣੇ ਪੋਰਟਲ ਤੇ ਕੱਢ ਲੈਣਾ ਆਨਲਾਈਨ।
ਹੁਣ ਇੱਥੇ ਵੀ ਲੈ ਕੇ
ਦਿਖਾਇਆ ਸੀ।